ਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ, ਪੰਜਾਬ ਦਾ ਆਰਥਿਕ ਢਾਂਚਾ ਜਿਹੜਾ ਹੈ ਉਹ ਬਿਲਕੁਲ ਮਾੜਾ ਹਾਲਾਤ ਹੋ ਗਏ ਨੇ। ਸਾਢੇ ਤਿੰਨ ਲੱਖ ਕਰੋੜ ਦਾ ਸਾਡੇ ਤੇ ਕਰਜ਼ਾ ਹੋ ਗਿਆ। ਜੇ ਅਸੀਂ ਪੰਜਾਬ ਦੀ ਸਰਕਾਰ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਨੂੰ ਹੁਣੇ ਨਾ ਰੋਕਿਆ, ਇਹ ਕਰਜ਼ਾ ਆਉਣ ਵਾਲੇ ਦਿਨਾਂ 'ਚ ਪੰਜ ਲੱਖ ਕਰੋੜ ਹੋ ਜਾਏਗਾ। ਅਗਰ ਪੰਜ ਲੱਖ ਕਰੋੜ ਇਹ ਕਰਜ਼ਾ ਹੋ ਗਿਆ ਤਾਂ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਉਹ ਬੜਾ ਭਿਆਨਕ ਤੇ ਖਤਰਨਾਕ ਹੋ ਜਾਏਗਾ। ਚਾਹੇ ਕੋਈ ਵੀ ਸਰਕਾਰ ਆਏਗੀ, ਕੋਈ ਵੀ ਚੀਫ ਮਿਨਿਸਟਰ ਆਏਗਾ, ਉਹਦੇ ਵਾਸਤੇ ਪੰਜਾਬ ਨੂੰ ਬਚਾਉਣਾ ਔਖਾ ਹੋਏਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹੈ ਕਿ ਅਸੀਂ ਜਲੰਧਰ ਤੋਂ ਇਹ ਸੁਨੇਹਾ ਦੇਣਾ ਹੈ ਕਿ ਅਸੀਂ ਪੰਜਾਬ ਬਚਾਉਣਾ ਹੈ ਔਰ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਗੱਲ ਤੋਂ ਰੋਕਣਾ ਹੈ ਤਾਂ ਜੋ ਪੰਜਾਬ ਦਾ ਪੈਸਾ ਤੇ ਬਰਬਾਦ ਨਾ ਕਰ ਸਕਣ ਤੇ ਪੰਜਾਬ ਤੇ ਕਰਜ਼ਾ ਜਿਸ ਸਪੀਡ ਨਾਲ ਉਹ ਚੜ੍ਹਾ ਰਹੇ ਹੈ, ਉਹਨੂੰ ਆਪਾਂ ਰੋਕਣ ਦਾ ਕੰਮ ਕਰਨਾ ਹੈ। ਦੂਸਰਾ ਸੁਨੇਹਾ ਅਸੀਂ ਬੀਜੇਪੀ ਨੂੰ ਦੇਣਾ। ਬਹੁਤ ਮਾੜੇ ਹਾਲਾਤ ਪੰਜਾਬ ਦੇ ਵਿੱਚ ਰਹੇ, ਬੜੇ ਭਿਆਨਕ ਦਿਨ ਪੰਜਾਬ ਦੇ ਲੋਕਾਂ ਨੇ ਵੇਖੇ, ਛਿਆਸੀ, ਸਤਾਸੀ, ਅਠਾਸੀ, ਚੁਰਾਸੀ, ਲੇਕਿਨ ਪੰਜਾਬ ਦਾ ਕਦੇ ਭਾਈਚਾਰਾ ਆਪਸ ਵਿੱਚ ਖਰਾਬ ਨਹੀਂ ਹੋਇਆ। ਬੀਜੇਪੀ ਸਰਕਾਰ ਨੇ ਪੰਜਾਬ ਦਾ ਭਾਈਚਾਰਾ ਤੋੜਨ ਦੀ ਗੱਲ ਕੀਤੀ, ਆਪਸ ਵਿੱਚ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਸਾਨੂੰ ਧਰਮ ਦੇ ਨਾਮ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਮਸਜਿਦ ਦੇ ਨਾਮ ਤੇ। ਇਹ ਨਹੀਂ ਹੋਣਾ ਚਾਹੀਦਾ। ਅਸੀਂ ਕਿਸੇ ਕਿਸਮ ਦੇ ਨਾਲ ਅਸੀਂ ਪੰਜਾਬ ਦਾ ਭਾਈਚਾਰਾ ਨਹੀਂ ਟੁੱਟਣ ਦਿਆਂਗੇ ਔਰ ਪੰਜਾਬ ਦੇ ਵਿੱਚ ਇਹ ਵੰਡ ਨਹੀਂ ਪੈਣ ਦਿਆਂਗੇ। ਇਹ ਦੋਵੇਂ ਭਰਾ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਇੱਕ ਵੱਡਾ ਭਰਾ ਹੈ, ਇੱਕ ਛੋਟਾ ਭਰਾ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਮੁਸਲਮਾਨ ਹੈ, ਅਸੀਂ ਸਭ ਨੂੰ ਇਕੱਠਾ ਕਰਕੇ ਇੱਕ ਮਾਲਾ 'ਚ ਪਰੋ ਕੇ ਪੰਜਾਬ ਦੇ ਵਿੱਚ ਰੱਖਣਾ ਹੈ। ਪੂਰਾ ਦੇਸ਼ ਬੀਜੇਪੀ ਨੇ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਅਸੀਂ ਪੰਜਾਬ ਨੂੰ ਵੰਡਣ ਨਹੀਂ ਦੇਣਾ। ਇਹ ਵੀ ਇੱਕ ਸੁਨੇਹਾ ਅਸੀਂ ਜਲੰਧਰ ਦੇ ਬਾਈ ਇਲੈਕਸ਼ਨ 'ਚ ਦੇਣਾ ਹੈ ਕਿ ਜੋ ਹੋ ਗਿਆ ਸੋ ਹੋ ਗਿਆ, ਲੇਕਿਨ ਹੁਣ ਅਸੀਂ ਆਪਦਾ ਭਾਈਚਾਰਾ ਬਿਲਕੁਲ ਟੁੱਟਣ ਨਹੀਂ ਦੇਵਾਂਗੇ ਕਿਸੇ ਵੀ ਕਿਸਮ ਦੇ ਨਾਲ। ਵੈਸੇ ਤਾਂ ਅਯੋਧਿਆ ਦੇ ਅੰਦਰ ਜਦੋਂ ਬੀਜੇਪੀ ਚੁਣਾਵ ਹਾਰੀ ਤਾਂ ਸਵੈਂ ਰਾਮ ਭਗਵਾਨ ਜੀ ਨੇ ਸਾਡਿਆਂ ਨੇ ਇਹ ਸੁਨੇਹਾ ਦਿੱਤਾ ਕਿ ਮੈਂ ਕਿਸੇ ਪਾਰਟੀ ਔਰ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹਾਂ, ਭਗਵਾਨ ਸਭ ਦੇ ਸਾਂਝੇ। ਇਹਦੇ ਤੋਂ ਸਾਨੂੰ ਸੇਧ, ਕਿਉਂਕਿ ਭਗਵਾਨ ਮਹਾਰਾਜ ਜੀ ਨੇ ਥੱਲੇ ਉਤਰ ਕੇ ਤਾਂ ਕੋਈ ਸੁਨੇਹਾ ਦੇਣਾ ਨਹੀਂ ਹੈ। ਇਹੀ ਇਹੋ ਜਿਹੇ ਸੰਦੇਸ਼ ਔਰ ਆਦੇਸ਼ ਹੁੰਦੇ ਆ ਜਿਹੜਾ ਕਿ ਸਾਨੂੰ ਸਮਝ ਆ ਜਾਂਦੀ ਹੈ। ਸੋ ਇਹ ਦੋ ਗੱਲਾਂ ਬੜੀਆਂ ਮਹੱਤਵਪੂਰਨ ਹੈ ਜਿਹੜੀਆਂ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਹੈ। ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਪਿਛਲੇ ਦਿਨੀ ਹੋ ਰਹੀ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਿਹਾ ਕਿ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਡਰੱਗਸ ਦੇ ਵਿੱਚ ਇਨਵੋਲਵਡ ਹੈਗੀ ਹੈ। ਇਸ ਤਰ੍ਹਾਂ ਪੰਜਾਬ ਦੀ ਪੁਲਿਸ ਤੇ ਲੇਬਲ ਲਾ ਦੇਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਆਪ ਹੋਮ ਮਿਨਿਸਟਰ ਵੀ ਨੇ, ਆਪ ਉਹ ਚੀਫ ਮਿਨਿਸਟਰ ਵੀ ਨੇ ਔਰ ਮਗਰਲੇ ਢਾਈ ਸਾਲਾਂ ਤੋਂ ਸਰਕਾਰ ਚਲਾ ਰਹੇ ਨੇ। ਔਰ ਇਸ ਤਰ੍ਹਾਂ ਤੁਸੀਂ ਇਹ ਮਾਰਸ਼ਲ ਪੁਲਿਸ ਨੂੰ ਲੇਬਲ ਕਰ ਦਿਓਗੇ। ਇਹ ਉਹ ਮਾਰਸ਼ਲ ਪੁਲਿਸ ਹੈ ਜਿਹਨੇ ਪੰਜਾਬ ਦਾ ਅੱਤਵਾਦ ਰੋਕਿਆ, ਪੰਜਾਬ ਦੀ ਲੜਾਈ ਲੜੀ, ਏਕਤਾ ਔਰ ਅਖੰਡਤਾ, ਭਾਈਚਾਰਾ ਕਾਇਮ ਰੱਖੇ ਤੇ ਅੱਜ ਪੰਜਾਬ ਸਾਡਾ ਬੜਾ ਖੁਸ਼ਹਾਲ ਹੈ ਇਸ ਪੱਖੋਂ ਕਿ ਸਾਡੀ ਪੰਜਾਬ ਪੁਲਿਸ ਹਮੇਸ਼ਾ ਇਸ ਗੱਲ ਤੇ ਤਤਪਰ ਰਹਿੰਦੀ ਹੈ। ਹੋ ਸਕਦਾ ਕੋਈ ਟਾਵਾਂ ਟੱਲਾ ਜਿਹੜੇ ਵਿਅਕਤੀ ਹੁੰਦੇ ਹੈ, ਤੁਸੀਂ ਸਾਰੀ ਪੁਲਿਸ ਨੂੰ ਲੇਬਲ ਨਹੀਂ ਕਰ ਸਕਦੇ। ਦਸ ਹਜ਼ਾਰ ਦੇ ਦਸ ਲੋਕ, ਦਸ ਹਜ਼ਾਰ ਦੀ ਇਹ ਫੋਰਸ ਨੂੰ ਜਾਂ ਵੀਹ ਹਜ਼ਾਰ ਨੂੰ, ਹੋ ਸਕਦਾ ਕੋਈ ਟਾਵੇਂ ਦੋ ਤਿੰਨ ਬੰਦੇ ਹੋਣ ਜਿਨ੍ਹਾਂ ਨੂੰ ਤੁਸੀਂ ਵੀ ਉਹ ਮਾੜੇ ਹੋਣ, ਉਹਨਾਂ ਨੂੰ ਕੱਢੋ ਬਾਹਰ, ਮੈਂ ਨਹੀਂ ਕਹਿੰਦਾ, ਲੇਕਿਨ ਸਾਰੀ ਪੁਲਿਸ ਦਾ ਮਨੋਬਲ ਇਸ ਗੱਲ ਨਾਲ ਡਿੱਗਿਆ ਹੈਗਾ ਔਰ ਤੁਸੀਂ ਉਹਨਾਂ ਦੀਆਂ ਟਰਾਂਸਫਰਸ ਦੂਰ ਦੂਰ ਕਰਤੀਆਂ। ਇੱਕ ਹੋਰ ਪਤੇ ਦੀ ਗੱਲ ਦੱਸਣ ਲੱਗਿਆ ਤੁਹਾਨੂੰ, ਹਰ ਜਗ੍ਹਾ ਤੇ ਪ੍ਰੀ ਮੈਚੁਰ ਰਿਟਾਇਰਮੈਂਟ ਲੈਣਾ ਚਾਹੁੰਦੀ ਹੈ ਪੰਜਾਬ ਪੁਲਿਸ ਦੇ ਲੋਕ। ਡੇਲੀ ਪੰਜਾਹ ਪੰਜਾਹ ਅਰਜ਼ੀਆਂ ਆ ਰਹੀਆਂ, ਕਮਿਸ਼ਨਰੇਟ 'ਚ ਆ ਰਹੀਆਂ, ਐਸਐਸਪੀ ਦੇ ਦਫ਼ਤਰਾਂ 'ਚ ਆ ਰਹੀਆਂ। ਪੰਜਾਬ ਪੁਲਿਸ ਦੇ ਲੋਕ ਪ੍ਰੀ ਮੈਚੁਰ ਆਪਦੀਆਂ ਰਿਟਾਇਰਮੈਂਟਸ ਮੰਗ ਰਹੇ ਆ, ਉਹਨਾਂ ਨੂੰ ਪੁਲਿਸ ਸਮਝਾ ਰਹੀ ਹੈ ਕਿਉਂਕਿ ਉਹਨਾਂ ਦੇ ਮਨੋਬਲ ਡਿੱਗ ਚੁੱਕੇ। ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਚੀਫ ਮਿਨਿਸਟਰ ਨੂੰ ਕਿ ਇਹਨਾਂ ਨੂੰ ਗਲੇ ਲਾਉਣ ਦੀ ਲੋੜ ਹੈ। ਇਹਨਾਂ ਨੂੰ ਗਲੇ ਲਾਓ, ਇਹਨਾਂ ਦੀ ਗੱਲ ਸੁਣੋ। ਅਗਰ ਇਹਨਾਂ ਦਾ ਮਨੋਬਲ ਡਿੱਗ ਪਿਆ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਜਿਸ ਪ੍ਰਕਾਰ, ਕਿਉਂਕਿ ਵਰਦੀ ਪਾਉਣ ਵਾਸਤੇ ਬੰਦਾ ਪਹਿਲਾਂ ਤਰਸਦਾ ਸੀਗਾ, ਗੇੜੇ ਕੱਢਦਾ ਸੀ, ਹੁਣ ਉਹ ਕਹਿ ਰਿਹਾ ਕਿ ਮੈਨੂੰ ਪ੍ਰੀ ਮੈਚੁਰ ਰਿਟਾਇਰਮੈਂਟ ਚਾਹੀਦੀ ਹੈ। ਤੁਸੀਂ ਮਾੜੇ ਜਿਹੇ ਅੰਕੜੇ ਕੱਢੋ ਜ਼ਰਾ, ਇਹ ਪੜਤਾਲ ਕਰੋ। ਮੈਂ ਪ੍ਰੈਸ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਮੈਂ ਆਸ ਕਰਦਾ ਕਿ ਡੀਜੀਪੀ ਪੰਜਾਬ ਔਰ ਪੰਜਾਬ ਦੇ ਮੁੱਖ ਮੰਤਰੀ ਇਸ ਪੁਲਿਸ ਫੋਰਸ ਨੂੰ ਆਪਦੇ ਗਲ ਨਾਲ ਲਾਉਣਗੇ, ਇਹਨਾਂ ਦੀਆਂ ਤਕਲੀਫਾਂ ਸੁਣੋ, ਇਹਨਾਂ ਦੀ ਗੱਲ ਸੁਣੋ ਔਰ ਜਿਹੜੇ ਕੰਮ ਤੁਸੀਂ ਪੰਜਾਬ ਦੇ ਹਿੱਤ ਲਈ ਇਹਨਾਂ ਤੋਂ ਕਰਾਉਣੇ ਚਾਹੁੰਦੇ ਹੋ, ਉਹ ਇਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਟਾਰਗੇਟ ਦਿਓ ਔਰ ਕਰਨਗੇ ਉਹ ਲੋਕ। ਪਰ ਇਸ ਤਰ੍ਹਾਂ ਰੀਸ਼ਫਲ ਨਾਲ, ਡਰਾਉਣ ਨਾਲ, ਦਬਕੇ ਮਾਰਨ ਨਾਲ ਤਾਂ ਉਹ ਛੱਡ ਕੇ ਚਲੇ ਜਾਣਗੇ ਔਰ ਪੰਜਾਬ ਦੇ ਹਾਲਾਤ ਬੁਰੇ ਹੋ ਜਾਣਗੇ। ਸੋ ਦੂਸਰਾ, ਅੱਜ ਹੁਣ ਦੋ ਘੰਟੇ ਦਾ ਇੱਥੇ ਕਾਰਜਕ੍ਰਮ ਹੈਗਾ, ਡੇਢ ਘੰਟਾ ਅਸੀਂ, ਉਸ ਤੋਂ ਬਾਅਦ ਅਸੀਂ ਵੱਖ-ਵੱਖ ਥਾਵਾਂ ਤੇ ਆਪਦੇ ਸਾਥੀਆਂ ਦੇ ਘਰਾਂ 'ਚ ਵੀ ਜਾਣਾ ਹੈ। ਕਈਆਂ ਥਾਵਾਂ ਤੇ ਸਾਡੇ ਅਫਸੋਸ ਹੈ, ਦੁੱਖ ਹੈ, ਕਈ ਥਾਵਾਂ ਤੇ ਸਾਡਾ ਹੋਰ ਇੰਡਸਟਰੀ ਦੇ ਲੋਕਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ ਮਿਲਣ ਦਾ ਪ੍ਰੋਗਰਾਮ ਹੈ, ਉਹ ਅਸੀਂ ਜਾਵਾਂਗੇ। ਸੋ ਜਿੰਨੇ ਕੁ ਲੋਕ ਇੱਥੇ ਮਿਲ ਸਕਦੇ ਹੋਏ ਉੱਥੇ ਮਿਲਾਂਗੇ, ਦੂਸਰਿਆਂ ਦੇ ਅਲੱਗ-ਅਲੱਗ ਘਰਾਂ 'ਚ ਜਾ ਕੇ ਉਹਨਾਂ ਦਾ thanks ਵੀ ਕਰਾਂਗੇ।
ਤੇ ਉਹਨਾਂ ਦੇ ਜੇ ਕੋਈ ਕੰਮ ਹੋਏ ਤਾਂ ਉਹ ਵੀ ਕਰਾਂਗੇ। ਸੋ ਅੱਜ ਦੀ ਅੱਜ ਦਾ ਇਹੀ ਸਾਰਾ ਜਿਹੜਾ ਮੀਟਿੰਗ ਸੀਗੀ।
ਵੜਿੰਗ ਵੜਿੰਗ ਸਾਹਿਬ, ਦੋ ਦਿਨ ਪਹਿਲਾਂ ਇੱਥੇ ਪਟਵਾਰੀਆਂ ਨੇ ਪੀਸੀ ਕੀਤੀ ਹੈ। ਉਹ ਕਹਿ ਰਹੇ ਕਿ ਸਾਡੇ ਜਿਹੜੀਆਂ ਗਿਆਰਾਂ ਸੌ ਪੋਸਟਾਂ ਖਤਮ ਕਰ ਦਿੱਤੀ। ਉਹਨਾਂ ਨੇ ਕਿਹਾ ਜ਼ਿਮਨੀ ਚੋਣਾਂ ਦਾ ਬਾਈਕਾਟ ਕਰਾਂਗੇ ਆਪਾਂ, ਵਿਰੋਧ ਕਰਾਂਗੇ ਜਲੰਧਰ 'ਚ।
ਸੋ ਦੇਖੋ, ਜਿਮਨੀ ਚੋਣਾਂ ਦਾ ਬਾਈਕਾਟ ਕਰਨ ਦੇ ਨਾਲ ਉਹਨਾਂ ਨੂੰ ਫਾਇਦਾ ਨਹੀਂ ਹੋਏਗਾ। ਸਰਕਾਰ ਦਾ ਵਿਰੋਧ ਕਰਨ ਔਰ ਸਾਨੂੰ ਆਪਣੇ ਨਾਲ ਖੜਾ ਕਰਨ ਹੰਡਰਡ ਪਰਸੈਂਟ। ਇੱਥੋਂ ਗੱਲ ਸਮਝ ਲੈਣੀ ਚਾਹੀਦੀ ਹੈ। ਮੈਂ ਅੱਜ ਬਿਆਨ ਲੱਗਿਆ, ਉਹਨਾਂ ਨੇ ਕਹਿਤਾ ਕਿ ਰਾਜਾ ਵੜਿੰਗ ਦੇ ਉਹਨਾਂ ਦੀ ਮਦਦ ਕੀ ਕਾਂਗਰਸ। ਬੇਸਿਕਲੀ ਇਸ ਵਾਰੀ ਸਰਕਾਰੀ ਮੁਲਾਜ਼ਮ ਜਿਹੜੇ ਸਨ, ਉਹ ਬੜੇ ਪਰੇਸ਼ਾਨ ਹੈ। ਹਰ ਸਰਕਾਰੀ ਮੁਲਾਜ਼ਮ, ਉਹਨਾਂ ਨੇ ਸਰਕਾਰ ਦੇ ਖਿਲਾਫ VOTING ਕੀਤੀ ਔਰ ਕਰਨੀ ਵੀ ਕਿਉਂ ਨਹੀਂ? ਔਰ ਹਮੇਸ਼ਾ ਹੀ ਸਰਕਾਰੀ ਮੁਲਾਜ਼ਮ ਕਰਦੇ ਆਏ ਆ, ਜਦੋਂ ਜਦੋਂ ਸਰਕਾਰਾਂ ਉਹਨਾਂ ਦੀ ਗੱਲ ਨਹੀਂ ਸੁਣਦੀਆਂ। ਇਹ ਕਿਹੜਾ ਕੋਈ ਪਹਿਲੀ ਵਾਰੀ ਹੋਇਆ? ਸੋ ਮੇਰੇ ਕਹਿਣ ਤੋਂ ਭਾਵ ਹੈ, ਉਹਨਾਂ ਨੂੰ ਡਰਾਉਣ ਧਮਕਾਉਣ ਦੀ ਬਜਾਏ ਉਹਨਾਂ ਨਾਲ ਬੈਠ ਕੇ ਐਮੀਕੇਬਲੀ ਗੱਲ ਕਰਨ। ਲੇਕਿਨ ਮੈਂ ਪਟਵਾਰੀਆਂ ਨੂੰ ਬੇਨਤੀ ਕਰਾਂਗਾ, ਸਾਡਾ ਬਾਈਕਾਟ ਨਾ ਕਰੋ ਮਹਾਰਾਜ, ਤੁਸੀਂ ਸਰਕਾਰ ਦਾ ਬਾਈਕਾਟ ਕਰੋ।
ਸਰ, ਆਪਣਾ ਆਫਿਸ ਦਾ ਐਡਰੈਸ।
ਤੇ ਰਾਜਾ ਜੀ, ਇਹ ਅੰਮ੍ਰਿਤਪਾਲ ਦੇ ਘਰ ਜਾਣ ਨੂੰ ਕਹਿ ਰਹੇ ਨੇ ਰਵਨੀਤ ਬਿੱਟੂ, ਬਾਰ-ਬਾਰ ਬਿਆਨ ਦੇ ਰਹੇ ਨੇ ਕੱਲ।
ਸੋ ਦੇਖੋ, ਰਵਨੀਤ ਬਿੱਟੂ ਕੀ ਕਹਿ ਰਿਹਾ, ਮੈਨੂੰ ਵਾਰ-ਵਾਰ ਤੁਸੀਂ ਉਹਨੇ ਛੱਡ ਦਿਓ। ਰਵਨੀਤ ਬਿੱਟੂ ਕੀ ਕਹਿ ਰਿਹਾ? ਰਵਨੀਤ ਬਿੱਟੂ ਰਾਤ ਨੂੰ ਕੁਝ ਹੋਰ ਕਹਿੰਦਾ, ਸਵੇਰ ਕੁਝ ਹੋਰ ਕਹਿੰਦਾ। ਰਵਨੀਤ ਬਿੱਟੂ ਜੀ ਨੇ ਇੱਕ ਗੱਲ ਕਹੀ ਸੀ, ਤੁਸੀਂ ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਹੀ, ਰਵਨੀਤ ਬਿੱਟੂ ਜੀ ਨੇ ਕਿਹਾ ਕਿ ਮੈਂ ਪਾਰਟੀ ਇਸ ਕਰਕੇ ਛੱਡੀ ਹੈ ਕਿ ਰਾਹੁਲ ਗਾਂਧੀ ਕਹਿ ਰਿਹਾ ਸੀਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਕਰ ਦਿਓ। ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਰਿਹਾ ਕਰਤਾ, ਮੈਂ ਮਾਫ ਕਰਤਾ, ਹੁਣ ਤੁਸੀਂ ਵੀ ਕਰੋ, ਤੇ ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ, ਮੈਂ ਇਸ ਕਰਕੇ ਪਾਰਟੀ ਛੱਡਤੀ। ਹੁਣ ਉਹ ਕਹਿ ਰਹੇ ਕਿ ਮੈਨੂੰ ਬੰਦੀ ਸਿੱਖਾਂ ਦੇ ਵੀ ਕੋਈ ਇਤਰਾਜ਼ ਨਹੀਂ। ਸੋ ਰਵਨੀਤ ਸਿੰਘ ਬਿੱਟੂ ਕੀ ਕਹਿੰਦੇ ਹੈ, ਮਾਨਯੋਗ ਮੰਤਰੀ ਸਾਹਿਬ, ਮੈਨੂੰ ਉਹਨਾਂ ਦੇ ਬਾਰੇ ਨਾ ਕੋਈ ਮੇਰਾ ਇੰਟਰਸਟ ਹੈ, ਨਾ ਮੈਂ ਉਸ ਮੁੱਦੇ ਤੇ ਕੋਈ ਗੱਲ ਕਰਨੀ ਚਾਹੁੰਦਾ। ਤੁਸੀਂ ਮੇਰੇ ਨਾਲ ਮੇਰੀ ਗੱਲ ਕਰੋ ਕਿ ਤੁਸੀਂ ਮੈਨੂੰ ਪੁੱਛੋ ਕੀ ਕਰਨਾ ਚਾਹੁੰਦਾ।
ਵੜਿੰਗ ਸਾਹਿਬ, ਵਰਕਿੰਗ ਪ੍ਰਧਾਨ।
ਭਾਰਤ ਭੂਸ਼ਣ ਆਸ਼ੂ ਲਗਾਤਾਰ ਬਿਆਨ ਦੇ ਰਹੇ ਨੇ ਵੀ ਮੈਨੂੰ ਕਾ- ਕਾਰਜਕਾਰੀ ਪ੍ਰਧਾਨ ਬਣਾਇਆ ਵਾਈਸ ਪ੍ਰਧਾਨ, ਲੇਕਿਨ ਪਰ ਕਾਗਜ਼ੀ ਪ੍ਰਧਾਨ ਆ ਤੇ ਇਹ ਉਹਨਾਂ ਨੇ ਕੱਲ ਵੀ ਬਹੁਤ ਕੁਝ ਜਿਹੜੇ ਇੱਕ ਟੀਵੀ ਚੈਨਲ ਨੂੰ Interview ਕਿਹਾ ਇਹਦੇ ਬਾਰੇ ਕੀ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ।
ਨਾਰਾਜ਼ਗੀ ਜ਼ਾਹਿਰ ਕੀਤੀ ਆ।
ਯਾਰ ਦੇਖੋ, ਗੱਲ ਇਹ ਆ, ਆਪਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਅਕਸਰ ਨਾਰਾਜ਼ਗੀਆਂ ਹੋ ਜਾਂਦੀਆਂ ਨੇ। ਪਰਿਵਾਰ 'ਚ ਨਾਰਾਜ਼ਗੀ ਨਹੀਂ ਹੁੰਦੀ? ਤੁਸੀਂ ਇੱਕ ਫੈਮਿਲੀ 'ਚ ਰਹਿੰਦੇ ਹੋ, ਉੱਥੇ ਨਾਰਾਜ਼ਗੀ ਹੋ ਜਾਂਦੀ ਹੈ, ਕੋਈ ਗੱਲ ਨਹੀਂ ਅਗਰ ਨਾਰਾਜ਼ਗੀ ਉਹਨਾਂ ਨੇ ਜ਼ਾਹਿਰ ਕੀਤੀ ਹੈ ਤਾਂ। ਲੇਕਿਨ ਮੈਨੂੰ ਕੋਈ ਨਾਰਾਜ਼ਗੀ ਨਹੀਂ ਹੈ ਭਾਰਤ ਭੂਸ਼ਣ ਆਸ਼ੂ ਜੀ ਤੋਂ। ਮੈਂ ਇੱਕ ਪਰਿਵਾਰ ਦਾ ਮੁਖੀ ਹਾਂ ਔਰ ਮੈਂ ਰੋਜ਼ ਰਾਜਨੀਤੀ 'ਚ ਕਹਿਣਾ ਕਿ ਰਾਜਨੀਤੀ ਦੇ ਅੰਦਰ ਐਂਗਰ ਵਾਸਤੇ, ਗੁੱਸੇ ਵਾਸਤੇ ਕੋਈ ਜਗ੍ਹਾ ਨਹੀਂ। ਕੋਈ ਵਿਅਕਤੀ ਅਗਰ ਰਾਜਨੀਤੀ ਕਰਨਾ ਚਾਹੁੰਦਾ ਹੈ, ਉਹਨੂੰ ਗੁੱਸਾ ਤਿਆਗਣਾ ਪਏਗਾ, ਤਦ ਹੀ ਉਹ ਵਿਅਕਤੀ ਅੱਗੇ ਵੱਧ ਸਕਦਾ ਹੈ। ਰਾਜਾ ਵੜਿੰਗ ਨੂੰ ਆਪਣਾ ਗੁੱਸਾ, ਮੇਰੇ ਤੇ ਕੋਈ ਵੀ ਵਿਅਕਤੀ ਹੁਣ ਭੜਕ ਸਕਦਾ ਹੈ। ਇੱਥੇ ਆਏ ਲੋਕ ਉਹ ਕਹਿਣਗੇ ਬਾਰਾਂ ਦਿਨ ਹੋ ਗਏ ਤੈਨੂੰ ਮਿਲਿਆ ਹੀ ਨਹੀਂ, ਦਸ ਦਿਨਾਂ ਤੋਂ ਕਿੱਥੇ ਸੀ ਤੂੰ? ਸੋ ਮੈਂ ਉਹਨੂੰ ਸੁਣਨਾ। ਸੋ ਬੀਇੰਗ ਏ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਰਾਜੇ ਵੜਿੰਗ ਤੇ ਬਹੁਤ ਸਾਰੇ ਲੋਕਾਂ ਨੂੰ ਗੁੱਸਾ ਹੋ ਸਕਦਾ ਹੈ। ਮੈਂ ਉਹਨਾਂ ਨੂੰ ਸਹਿਨਸ਼ੀਲਤਾ ਦੇ ਨਾਲ ਸੁਣਨਾ ਹੈ। ਜਿਹੜੇ ਰੁੱਸੇ ਹੋਏ ਸਾਥੀ, ਮੇਰਾ ਕੋਈ ਰੁੱਸ ਗਿਆ, ਉਹਨੂੰ ਰਾਜੇ ਵੜਿੰਗ ਨੇ ਘਰ ਜਾ ਕੇ ਮਨਾਉਣ ਦਾ ਕੰਮ ਕਰਨਾ। ਮੇਰਾ ਕੰਮ ਹੀ ਇਹ ਹੈ।
ਆਸ਼ੂ ਜੀ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਸੋਸ਼ਲ ਮੀਡੀਆ ਤੇ ਆਪਣੀ ਪ੍ਰਚਾਰ ਕਰ ਰਹੇ ਨੇ। ਉਹ ਕਹਿੰਦੇ ਕਿ ਮੈਨੂੰ ਕਿਸੇ ਵੀ ਮੀਟਿੰਗ 'ਚ ਸੱਦਿਆ ਨਹੀਂ ਜਾਂਦਾ, ਜੇਕਰ ਸੱਦਿਆ ਜਾਵੇ ਤਾਂ ਜਾਣ ਨੂੰ ਤਿਆਰ ਨੇ। ਕਿ ਉਹਨਾਂ ਦੇ ਨਾਲ ਕੋਈ ਤਾਲਮੇਲ ਨਹੀਂ ਹੋ ਪਾ ਰਿਹਾ?
ਨਹੀਂ ਨਹੀਂ ਨਹੀਂ, ਆਸ਼ੂ ਜੀ ਸਾਡੇ ਵਰਕਿੰਗ ਪ੍ਰਧਾਨ ਨੇ, ਸਾਡੇ ਵੱਡੇ ਭਰਾ ਨੇ। ਅੱਜ ਵੀ ਇਸ ਮੀਟਿੰਗ ਦਾ ਵੀ ਮੈਂ ਕਿਹਾ ਉਹਨਾਂ ਨੂੰ ਸੁਨੇਹਾ ਅਸੀਂ ਭੇਜਿਆ ਆਲਰੇਡੀ। ਜ਼ਰੂਰੀ ਨਹੀਂ ਹੈ ਯਾਰ ਹੁਣ ਮਤਲਬ ਕਿ ਹੁਣ ਅਸੀਂ ਬੈਂਸ ਸਾਹਿਬ ਨੂੰ ਵੀ ਇੱਥੇ ਸੁਨੇਹਾ ਭੇਜਿਆ, ਸਾਡੇ ਸੱਠਾ ਜੀ ਹੁਣ ਆਏ ਉਹਨਾਂ ਨੂੰ ਵੀ ਅਸੀਂ ਭੇਜਿਆ, ਅਸੀਂ ਪਾਂਡੇ ਸਾਹਿਬ ਨੂੰ ਵੀ ਭੇਜਿਆ। ਕਈ ਵਾਰੀ ਕੋਈ ਵਿਅਕਤੀਆਂ ਨੂੰ ਆਪਣਾ ਕੰਮ ਹੁੰਦਾ ਹੈ, ਇਸ ਗੱਲ ਤੋਂ ਮੇਰਾ ਫਰਜ਼ ਹੈ ਬਤੌਰ ਮੈਂਬਰ ਆਫ ਪਾਰਲੀਮੈਂਟ ਹਰ ਵਿਅਕਤੀ ਨੂੰ ਮੈਂ ਸੁਨੇਹਾ ਭੇਜਾਂ, ਔਰ ਬੀਇੰਗ ਏ ਵਰਕਿੰਗ ਪ੍ਰਧਾਨ ਮੇਰਾ ਹੋਰ ਜ਼ਿਆਦਾ ਫਰਜ਼ ਬਣਦਾ ਨੇ। ਸੋ ਕੋਈ ਐਸੀ ਨਾਰਾਜ਼ਗੀ ਨਹੀਂ, ਮਾੜੀ ਮੋਟੀਆਂ ਜੇ ਕੋਈ ਹੋਣਗੇ, ਮੈਨੂੰ ਨਹੀਂ ਇਸ ਗੱਲ ਬਾਰੇ ਜਾਣਕਾਰੀ ਨਹੀਂ ਹੈ ਜੋ ਤੁਸੀਂ ਕਹਿ ਰਹੇ ਹੋ।
ਪਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਪੰਜਾਬ 'ਚ ਕਿਤੇ ਵੀ ਕੋਈ ਮੀਟਿੰਗ ਹੁੰਦੀ ਹੈ ਸੱਦਿਆ ਨਹੀਂ ਜਾਂਦਾ, ਇੱਕ ਵਰਕਿੰਗ ਪ੍ਰਧਾਨ ਨੂੰ ਨਾਲ ਅਹ, ਜਿਹੜਾ ਲਿਜਾਣਾ ਹੁੰਦਾ ਤੇ ਬਾਕੀ ਜਿਹੜੇ ਪ੍ਰਧਾਨਾਂ ਨੂੰ ਸੱਦਦੇ ਹਨ।
ਉਹ ਤਾਂ ਤੁਸੀਂ ਕਹਿਣਾ ਸੀ ਨਾ ਕਿ ਹਰ ਜਿਹੜਾ ਪ੍ਰੋਗਰਾਮ ਹੋਇਆ ਬੀਇੰਗ ਏ ਵਰਕਿੰਗ ਪ੍ਰਧਾਨ ਢਾਈ ਸਾਲਾਂ 'ਚ ਆਸ਼ੂ ਜੀ ਹਰ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਸਨ, ਚਾਹੇ ਉਹ ਜਗਰਾਉਂ ਦੀ ਰੈਲੀ ਹੈ, ਚਾਹੇ ਉਹ ਲੁਧਿਆਣੇ ਦੇ ਧਰਨੇ ਸੀ, ਚਾਹੇ ਉਹ ਲੁਧਿਆਣੇ ਦੇ ਕੋਈ ਮੀਟਿੰਗਾਂ ਸੀ, ਤੁਸੀਂ ਆਪ ਲੋਕਾਂ ਨੇ ਦੇਖਿਆ। ਸੋ ਗਾਂਹ ਤੋਂ ਵੀ ਜੇ ਕਿਤੇ ਕੋਈ ਕੁਤਾਹੀ ਹੋਈ ਹੈ, ਮੈਂ ਬਤੌਰ ਪ੍ਰਧਾਨ ਇਸ ਗੱਲ ਦੀ ਨਿਗਾਹ ਰੱਖਾਂਗਾ ਕਿ ਕਿਸੇ ਪ੍ਰਕਾਰ ਦੀ ਕੋਈ ਕੁਤਾਹੀ ਨਾ ਹੋਵੇ, ਹਰ ਜਗ੍ਹਾ ਤੇ ਆਸ਼ੂ ਜੀ ਨੂੰ ਸੱਦਿਆ ਜਾਵੇ।
ਇੱਕ ਬਿਜਲੀ ਨੂੰ ਲੈ ਕੇ ਕਿਸਾਨ ਕਿਤੇ ਨਾ ਕਿਤੇ ਪਰੇਸ਼ਾਨ ਨੇ।
ਹਾਂਜੀ, ਬਿਜਲੀ ਦਾ ਬਹੁਤ ਭਾਰੀ ਸੰਕਟ ਹੈ ਔਰ ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਅਗਰ ਇੱਕ ਅੱਧੇ ਦਿਨ 'ਚ ਕੰਮ ਨਾ ਸੁਧਰਿਆ ਤਾਂ ਅਸੀਂ ਚੇਅਰਮੈਨ ਦੇ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ, ਕਿਉਂਕਿ ਜਿਸ ਪ੍ਰਕਾਰ ਰੋਜ਼ਾਨਾ ਕੱਟ ਲੱਗ ਰਹੇ ਨੇ, ਇੰਡਸਟਰੀ ਦਾ ਵੀ ਮੈਂ ਸਮਝਦਾ ਕਿ ਕਦੇ ਕੱਟ ਲਾ ਦਿੰਦੇ ਆ, ਕਦੇ ਪਤਾ ਨਹੀਂ ਹੁੰਦਾ ਟਾਈਮਿੰਗ ਦਾ, ਇਸ ਕਰਕੇ ਇੰਡਸਟਰੀ ਦਾ ਵੀ ਬਹੁਤ ਮਾੜਾ ਹਾਲ ਹੈ, ਕਾਫੀ ਨੁਕਸਾਨ ਹੋਇਆ ਇੰਡਸਟਰੀ ਦਾ, ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਹੈ। ਪਿਛਲੇ ਸਾਲ ਇਹੀ ਗੱਲਾਂ ਵੱਡੀਆਂ ਵੱਡੀਆਂ ਕਰਦੇ ਸਨ ਕਿ ਸਾਡੇ ਕੋਲ ਤਾਂ ਬਿਜਲੀ ਵਾਧੂ, ਅਸੀਂ ਬਾਰਾਂ ਘੰਟੇ ਦਿੱਤੀ ਹੈ, ਸਾਨੂੰ ਤਾਂ ਇਸ ਬਾਰੇ ਪਤਾ ਸੀ ਕਿ ਬਿਜਲੀ ਵਾਧੂ ਨਹੀਂ ਹੈ। ਪਿਛਲੀ ਵਾਰੀ ਫਲੱਡ ਆ ਗਏ ਸਨ ਤਾਂ ਬਹੁਤ ਸਾਰੀ ਜਿਹੜੀ ਬਿਜਲੀ ਸੀ ਉਹ ਵਰਤੋਂ 'ਚ ਨਹੀਂ ਆਈ, ਇਸ ਕਰਕੇ ਉਹ ਦੂਜੇ ਏਰੀਆ 'ਚ ਪਾਵਰ ਟਰਾਂਸਫਰ ਹੋ ਗਈ ਸੀ, ਸੋ ਇਸ ਕਰਕੇ ਉਹ ਬਿਜਲੀ ਸਾਡੇ ਕੋਲੇ ਐਕਸੈਸ ਹੋ ਗਈ ਸੀ। ਇਸ ਅੱਜ ਇਲੈਕਸ਼ਨਾਂ ਤੋਂ ਪਹਿਲਾਂ ਲੁਧਿਆਣੇ ਦੇ ਮੈਂ ਦੇਖਿਆ, ਜਿੱਦੇ ਇਲੈਕਸ਼ਨ ਓਵਰ ਹੋਏ ਤੇ ਲੋਕਾਂ ਨੂੰ ਅਠਾਰਾਂ ਅਠਾਰਾਂ ਘੰਟੇ, ਮੈਂ ਤਿੰਨ ਤਿੰਨ ਵਾਰ ਐਸਸੀ ਨਾਲ, ਐਕਸੀਅਨ ਨਾਲ ਤੇ ਤੁਹਾਡੇ ਚੇਅਰਮੈਨ ਨਾਲ ਗੱਲ ਕਰਦਾ ਰਿਹਾ, ਅਠਾਰਾਂ ਅਠਾਰਾਂ ਘੰਟੇ ਬਿਜਲੀ ਦਾ ਕੱਟ ਜਿਹੜਾ ਉਹ ਲੁਧਿਆਣਾ 'ਚ ਲੱਗਿਆ ਰਿਹਾ, ਪੀਣ ਵਾਲੇ ਪਾਣੀ ਤੋਂ ਲੋਕ ਦੁਖੀ ਰਹੇ, ਲੇਕਿਨ ਕਿਸੇ ਨੇ ਬਾਤ ਨਹੀਂ ਪੁੱਛੀ। ਸੋ ਇਸ ਸਰਕਾਰ ਦੇ ਜੋ ਹਾਲਾਤ ਹੈ ਉਹ ਪੰਜਾਬ ਦੇ ਲੋਕ ਹੁਣ ਚੰਗੇ ਤਰੀਕੇ ਨਾਲ ਵਿਸਤਾਰਪੂਰਵਕ ਜਾਣ ਰਹੇ ਨੇ। ਮਸ਼ਹੂਰੀਆਂ ਵਾਲੀ ਸਰਕਾਰ, ਵੱਡੇ ਵੱਡੇ ਬੋਰਡ ਫੇਰ ਲਾਏ ਪਏ ਹੈ।
ਤੇ ਰਾਜਾ ਜੀ, ਟੋਲ ਪਲਾਜ਼ਾ ਤੇ ਕਿਸਾਨ ਬੈਠੇ ਨੇ, ਬੰਦ ਆ ਟੋਲ ਪਲਾਜ਼ਾ, ਉਹ ਮੰਗ ਕਰ ਰਹੇ ਨੇ ਰੇਟ ਘਟਾਏ ਜਾ, ਤੁਸੀਂ ਕੀ ਸੋਚਦੇ ਹੋ?
ਦੇਖੋ, I don't know, ਮੈਂ ਪਰ ਮੈਂ ਉਹ ਟੋਲ ਪਲਾਜ਼ਾ ਬਾਰੇ ਗੱਲ ਕੀਤੀ ਸੀ ਕੱਲ।
ਪ੍ਰਿਯਾਂਕ ਭਾਰਤੀ ਨੇ, ਜਿਹੜੇ ਸੈਕਟਰੀ ਪੀਡਬਲਯੂਡੀ ਨੇ। ਸੋ ਇੱਕ ਤਾਂ ਆਇਆ ਸੀ ਲੁਧਿਆਣੇ ਦੇ ਪ੍ਰੋਜੈਕਟ ਦੀ ਵਾਲੀ ਖਬਰ ਲਾਈ ਸੀ ਕਿਸੇ ਨੇ ਕਿ ਜਿਹੜਾ ਲੁਧਿਆਣੇ ਦਾ ਪ੍ਰੋਜੈਕਟ ਹੈ, ਉਹ ਜਿਹੜਾ ਬਾਈਪਾਸ ਹੈ ਸਾਡਾ, ਉਹ ਮਤਲਬ ਕਿ ਸ਼ਿਫਟ ਹੋ ਰਿਹਾ। ਐਸੀ ਹਜੇ ਕੋਈ ਗੱਲ ਨਹੀਂ ਹੈ, ਲੇਕਿਨ ਹਾਂ, ਉਹਦੇ ਚ ਦਿੱਕਤਾਂ ਹੈਗੀਆਂ। ਲੈਂਡ ਐਕੁਜੀਸ਼ਨ ਜਿਹੜੀ ਹੋਣੀ ਹੈ, ਕੁਝ ਜਗ੍ਹਾ ਤੇ ਜਿਹੜੇ ਕਿਸਾਨ ਹੈ ਉਹ ਹਜੇ ਮੰਨੇ ਨਹੀਂ ਜ਼ਮੀਨ ਦੇਣ ਵਾਸਤੇ, ਲੇਕਿਨ ਪ੍ਰੋਜੈਕਟ ਕਿਤੇ ਹਜੇ ਸ਼ਿਫਟ ਨਹੀਂ ਹੋ ਰਿਹਾ। ਮੈਂ ਉਹਦੇ ਤੇ ਬਿਲਕੁਲ ਆਪਦੀ ਨਿਗਾਹ ਬਣਾਏ ਹੈਗੀ ਆ। ਉਹ ਖਬਰ ਤੋਂ ਹੀ ਨਾਲ ਦੀ ਨਾਲ ਮੈਂ ਪ੍ਰਿੰਸੀਪਲ ਸੈਕਟਰੀ ਜਿਹੜੇ ਹੈਗੇ ਆ ਪੀਡਬਲਯੂਡੀ ਔਰ ਦਿੱਲੀ ਗੱਲ ਕਰ ਲਈ ਹੈ। ਆਉਣ ਵਾਲੇ ਸਮੇਂ 'ਚ ਕਿਸੇ ਹੋਰ ਵੱਡੇ ਲੀਡਰ ਨੂੰ ਮਿਲਣਾ ਪਿਆ, ਉਹ ਮੈਂ ਮਿਲੂੰਗਾ। ਪ੍ਰੋਜੈਕਟ ਜਾਣ ਨਹੀਂ ਦਿਆਂਗਾ। ਜਿਹੜਾ ਪ੍ਰੋਜੈਕਟ ਹੈਗਾ, ਉਹਦੇ ਪਿੱਛੇ ਰਾਜਾ ਵੜਿੰਗ ਇੱਕ ਇੱਕ ਮਤਲਬ ਕਿ ਜ਼ੋਰ ਲਾ ਦੇਗਾ। ਆਉਣਾ ਮੈਂ ਇਹ ਵੀ ਕਿਹਾ ਵੀ ਸਾਨੂੰ ਲਿਸਟ ਦਿਓ ਕਿ ਕਿਹੜੇ ਪਿੰਡ ਦੀ ਜ਼ਮੀਨ ਹੈ ਜਿੱਥੇ ਤੁਸੀਂ ਐਕੁਜੀਸ਼ਨ ਕਰਨ 'ਚ ਫੇਲ ਹੋ ਰਹੇ ਹੋ, ਜਿਹੜਾ ਕਿਹੜਾ ਸਟ੍ਰੈਚ ਹੈਗਾ ਉਹ। ਸੋ ਉਸ ਸਟ੍ਰੈਚ ਤੇ ਅਸੀਂ ਕੰਮ ਕਰਾਂਗੇ, ਜਾਵਾਂਗੇ, ਉਹ ਕਿਸਾਨ ਭਰਾਵਾਂ ਕੋਲੇ ਜਾਵਾਂਗੇ ਕਿ ਆਉਣ ਵਾਲੇ ਸਮੇਂ 'ਚ ਇਹ ਅਗਰ ਐਕੁਜੀਸ਼ਨ ਹੋ ਜਾਂਦੀ ਹੈ ਇਸ ਪ੍ਰੋਜੈਕਟ ਦੇ ਨਾਲ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਮਗਰੋਂ ਸਾਰਾ ਹੋ ਗਿਆ ਹੈ, ਥੋੜਾ ਮੋਟਾ ਜਿਹੜਾ ਏਰੀਆ ਰਹਿ ਗਿਆ ਉਹ ਕਰਾਵਾਂਗੇ।